ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ ਅਕਾਲੀ ਦਲ ਦਾ ਆਪਸੀ ਕਾਟੋ ਕਲੇਸ਼, ਆਪਸੀ ਖਿੱਚੋਤਾਣੀ, ਆਪ ਆਪਸੀ ਭੰਬਲ ਭੂਸਾ ਖਤਮ ਹੀ ਨਹੀਂ ਹੋ ਰਿਹਾ। ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet Singh ਹੋਣਾਂ ਉੱਤੇ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਜੇਕਰ ਸੁਖਬੀਰ ਸਿੰਘ ਬਾਦਲ ਨੂੰ ਕੁਝ ਹੁੰਦਾ ਹੈ ਤਾਂ ਉਸ ਦੇ ਜ਼ਿੰਮੇਵਾਰ ਹੋਣਗੇ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ Giani Harpreet Singh। Giani Harpreet Singh ਨੂੰ ਫੋਨ ਆ ਰਹੇ ਨੇ ਸਿੱਖ ਸੰਗਤਾਂ ਵੱਲੋਂ, ਸਿੱਖ ਜਥੇਬੰਦੀਆਂ ਦੇ ਆਗੂਆਂ ਵੱਲੋਂ ਸੁਚੇਤ ਕੀਤਾ ਜਾ ਰਿਹਾ ਹੈ ਕਿ ਤੁਹਾਡੇ ਖਿਲਾਫ ਤਾਣਾ ਬਾਣਾ ਬੁਣਿਆ ਜਾ ਰਿਹਾ ਹੈ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਵੱਲੋਂ। ਜਿਸ ਦਾ ਕੱਲ੍ਹ ਐਸਜੀਪੀਸੀ ਦੇ ਮੈਂਬਰ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਦੀ ਜਾਨ ਨੂੰ ਖਤਰਾ ਹੈ, ਜੇਕਰ ਉਹਨਾਂ ਦੇ ਨਾਲ ਅਜਿਹਾ ਹੁੰਦਾ ਹੈ ਤਾਂ ਉਸ ਦੇ ਜ਼ਿੰਮੇਵਾਰ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ Giani Harpreet Singh ਹੋਣਗੇ। ਹੱਕੇ ਬੱਕੇ ਰਹਿ ਗਈ ਸਿੱਖ ਸੰਗਤ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ, ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ Giani Harpreet Singh ਕਿ ਜਿਹੜਾ ਬੰਦਾ ਹਮੇਸ਼ਾ ਜ਼ੈਡ ਸਿਕਿਉਰਿਟੀ ਦੇ ਵਿੱਚ ਘੁੰਮਦਾ ਹੈ, ਆਸੇ-ਪਾਸੇ ਉਸ ਦੇ ਜ਼ੈਡ ਸਿਕਿਉਰਿਟੀ ਲੱਗੀ ਹੋਈ ਹੈ, ਉਸ ਨੂੰ ਕਿਸ ਗੱਲ ਦਾ ਖਤਰਾ, ਉਸ ਨੂੰ ਕੌਣ ਮਾਰੇਗਾ? ਯਾਨੀ ਕਿ ਸਿੱਖ ਸੰਗਤਾਂ Giani Harpreet Singh ਨੂੰ ਜਿਹੜੀਆਂ ਨੇ ਚੌਕਸ ਕਰ ਰਹੀਆਂ ਨੇ, ਚੇਤਾਵਨੀ ਦੇ ਰਹੀਆਂ ਨੇ ਕਿ ਤੁਹਾਡੇ ਖਿਲਾਫ ਵੱਡੀ ਸਾਜ਼ਿਸ਼ ਰਚੀ ਜਾ ਰਹੀ ਹੈ। ਕੈਪਟਨ ਕਮਲਜੀਤ ਵਰਗਾ ਉਹ ਨਾ ਹੋਵੇ ਕਿ ਤੁਹਾਡਾ ਹਾਲ ਹੋਵੇ। ਇਸ ਤਰ੍ਹਾਂ ਦੀਆਂ ਗੱਲਾਂ ਕਹੀਆਂ ਜਾ ਰਹੀਆਂ ਨੇ Giani Harpreet Singh ਨੂੰ। Giani Harpreet Singh ਹਰ ਰੋਜ਼ ਵਿਰੋਧ ਕਰਦੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਦਾ। ਸਿੱਖ ਸੰਗਤਾਂ ਵੱਲੋਂ ਤਾਕੀਦ ਕੀਤਾ ਜਾ ਰਿਹਾ ਹੈ, ਸਮਝਾਇਆ ਜਾ ਰਿਹਾ ਹੈ ਕਿ ਤੁਸੀਂ ਬਾਦਲ ਤੋਂ ਬਚ ਕੇ ਰਹੋ, ਕਿਤੇ ਤੁਹਾਡੇ ਵਾਲ ਤੁਹਾਡੇ ਨਾਲ ਕਿਤੇ ਕੈਪਟਨ ਕਮਲਜੀਤ ਵਾਲੀ ਨਾ ਹੋਵੇ। ਇਸ ਤਰ੍ਹਾਂ ਦਾ ਕਿਉਂ ਕਿਹਾ ਗਿਆ ਹੈ ਕਿ ਕੈਪਟਨ ਕਮਲਜੀਤ ਸਿੰਘ ਨੂੰ ਜਿਹੜਾ ਉਹਦਾ ਹਾਦਸਾ ਹੋਇਆ ਕਿਸ ਨੇ ਕਰਵਾਇਆ ਹੈ, ਇਸ ਉੱਤੇ ਵੀ ਹੁਣ ਨਿਸ਼ਾਨੀਆਂ ਸਵਾਲ ਖੜ੍ਹੇ ਹੋ ਰਹੇ ਨੇ। ਕਿਸ ਉਧਰ ਜਿਹੜੇ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਨੇ, ਉਹਨਾਂ ਨੇ ਕਿਹਾ ਕਿ ਸਾਡੀ ਜਾਨ ਵੀ ਭਾਵੇਂ ਚਲੀ ਜਾਵੇ, ਲੇਕਿਨ ਅਸੀਂ ਦੋ ਦਸੰਬਰ ਵਾਲੇ ਫੈਸਲੇ ਲਾਗੂ ਕਰਵਾ ਕੇ ਰਵਾਂਗੇ। ਉਹਨਾਂ ਕਿਹਾ ਕਿ ਜੇਕਰ ਲਾਗੂ ਨਹੀਂ ਹੁੰਦੇ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੀ ਬੜੀ ਵੱਡੀ ਤੋਹੀਨ ਹੈ, ਉਸ ਦੀ ਮਰਿਆਦਾ ਜਿਹੜੀ ਹੈ ਉਹ ਰਹਿ ਨਹੀਂ ਜਾਵੇਗੀ। ਜਿਸ ਤਰ੍ਹਾਂ ਕੋਝੀਆਂ ਟਪੂਸੀਆਂ ਮਾਰੀਆਂ ਜਾ ਰਹੀਆਂ ਨੇ ਸੁਖਬੀਰ ਸਿੰਘ ਬਾਦਲ ਵੱਲੋਂ, ਸਿੱਖ ਸੰਗਤਾਂ ਵੱਲੋਂ ਚੇਤਾਵਨੀ ਦਿੱਤੀ ਗਈ ਹੈ।
ਚੌਕਸ ਕਰਨ ਲਈ ਚੌਕਸ ਹੋਣ ਨੂੰ ਕਿਹਾ ਗਿਆ ਹੈ Giani Harpreet singh ਨੂੰ ਕਿ ਕਿਤੇ ਤੁਹਾਡੀ ਤੁਹਾਡੇ ਨਾਲ ਵੀ ਕੈਪਟਨ ਕਮਲਜੀਤ ਸਿੰਘ ਵਾਲੀ ਨਾ ਹੋਵੇ। ਅਜਿਹਾ ਕਿਉਂ ਹੋ ਰਿਹਾ ਹੋ ਰਿਹਾ ਕਿਹਾ ਗਿਆ ਜਾ ਰਿਹਾ ਹੈ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਧੰਨਵਾਦ।